ਆ ਵੀ ਨਾ ਕਹਿੰਦੇ ਜਿੰਨਾ ਨਿੱਕਾ ਹੈ ਤੇ ਓਨਾ ਹੀ ਤਿੱਖਾ ਹੈ। ਇਹਦੇ ਨਾਲ ਤਾਂ ਵਿਚਾਰੇ ਦਾ ਕੀ ਮੁਕਾਬਲਾ ਹੈ। ਸੱਤ ਸੌ ਤੀਹ ਸੋਨਾਲੀਕਾ ਆਪਣੇ ਭਰਾਵਾਂ ਦੀ ਜਿਹੜੇ ਕਮਰਸ਼ੀਅਲ ਚ ਯੂਜ਼ ਕਰਦੇ ਆ ਉਹਨਾਂ ਦੀ ਪਹਿਲੀ ਪਸੰਦ, ਇੱਕੀ ਮਾਡਲ ਜਮਾ ਨਵਾਂ, ਪੰਜਾਬ ਨੰਬਰ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ, ਚੰਗੇ ਟਾਇਰ, ਮੇਰੀ ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈ ਜਿਹੜਾ ਖੜਾ ਹੈ। ਬਾਕੀ ਦੀ ਡਿਟੇਲ ਫਿਰ ਆਪਾਂ ਆਪਣੇ ਭਰਾ ਨਾਲ ਕਰਨੀ ਹੋਏ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ ਸਾਹਿਬ, ਠੀਕ ਠਾਕ?
ਕੀ ਬਹੁਤ ਵਧੀਆ।
ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਦੇਖਣ ਵਾਲੇ ਭਰਾਵਾਂ ਨੂੰ, ਜਿਹੜੇ ਤੁਸੀਂ ਯਾਰ ਇੰਨਾ ਮਾਣ ਬਖਸ਼ਦੇ ਹੋ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ।
ਹੂੰ ਬਿਲਕੁਲ ਜੀ। ਹੂੰ
ਤੇ ਲੋਹੜੀ ਤੇ ਮਾਘੀ ਦੀਆਂ ਬਾਈ ਤੁਹਾਨੂੰ ਲੱਖ ਲੱਖ ਮੁਬਾਰਕਾਂ। ਸਾਡੇ ਵੱਲੋਂ ਲੇਟ ਹੋ ਗਏ, ਉਹਦੇ ਲਈ ਮਾਫੀ ਚਾਹੁੰਦੇ ਆ।
ਬਿਲਕੁਲ।
ਜਦੋਂ ਸਮਾਂ ਲੱਗ ਗਿਆ ਤੇ ਆ ਉਹ ਹੁੰਦਾ ਬੰਦਾ ਸਦਾ ਹੀ ਅਣਜਾਣ ਹੁੰਦਾ, ਕਈ ਵਾਰੀ ਭਰਾ ਫੋਨ ਬਹੁਤ ਕਰਦਾ, ਨਹੀਂ ਚੱਕਿਆ ਜਾਂਦਾ, ਗੁੱਸਾ ਨਾ ਕਰਿਆ ਕਰੋ, ਠੀਕ ਹੈ।
ਉਦੋਂ ਦੇਤੀਆਂ ਭਾਈ। ਹੂੰ ਬਿਲਕੁਲ।
ਕਈ ਵਾਰੀ ਕੰਮਾਂ ਕਾਰਾਂ 'ਚ ਹੁੰਦੇ ਆ, ਇਹ ਚੀਜ਼ ਦੀ ਹੌਲੀ ਹੌਲੀ ਸੁਧਾਰ ਕਰੀ ਜਾਂਦੇ ਆ, ਟੀਮ ਨੂੰ ਵੱਡਾ ਕਰਦੇ ਆ।
ਹੂੰ ਹੋ ਜਾਊਗਾ। ਹੂੰ
ਤੇ ਹੁਣ ਪਿੱਕ ਵਾਲੀ ਤਾਂ ਗੱਲ ਹੀ ਛੱਡੋ, ਇੱਕ ਵਾਰੀ ਮਿਸ ਕਾਲ ਆ ਗਈ ਉਹਦਾ ਖਹਿੜਾ ਹੀ ਨਹੀਂ ਛੱਡਣਾ ਸੀ।
ਖਹਿੜੇ ਨਹੀਂ ਛੱਡਣਾ, ਬਿਲਕੁਲ।
ਹੁਣ ਤਾਂ ਇਤਰਾਜ਼ ਇਹ ਗੱਲ ਦਾ ਨਾ ਵੀ ਸਾਡਾ ਯਾਰ ਫੋਨ ਨਹੀਂ ਚੱਕਿਆ, ਤੇ ਸਾਡੇ ਕੋਲ ਇੱਕ ਵਾਰੀ ਨੰਬਰ ਆ ਗਿਆ, ਫਿਰ ਨੰਬਰ ਛੱਡਣਾ ਹੀ ਨਹੀਂ।
ਫੇਰ ਉਹ ਜਿਵੇਂ ਏਜੰਸੀ 'ਚ ਨਹੀਂ, ਹਾਂ
ਏਜੰਸੀ ਅਸੀਂ ਨੰਬਰ ਦਾ ਖਹਿੜਾ ਨਹੀਂ ਛੱਡਣਾ, ਅਸੀਂ ਸਿਸਟਮ ਸੈੱਟ ਕਰੀ ਜਾਂਦੇ ਆ।
ਉਹ ਕੱਲ ਕੱਲ ਅਸੀਂ ਜਾ ਵੜੇ ਮਹਿੰਦਰਾਲ ਦੇ ਆਪਣੇ ਮਿੱਤਰ ਦਾ ਮਾਮੇ ਦਾ ਮੁੰਡਾ ਆਉਂਦਾ ਕੈਨੇਡਾ ਚੋਂ, ਉਹਨੇ ਥਾਰ ਲੈਣੀ ਹੈ।
ਅੱਛਾ, ਹਾਂ,
ਉਹ ਅਸੀਂ ਉੱਥੇ ਗੱਲਾਂ ਬਾਤਾਂ ਜਿਹੀਆਂ ਕਰਨ ਲੱਗ ਗਏ, ਉਹ ਨੰਬਰ, ਉਹ ਕਹਿੰਦਾ ਮੈਡਮ ਨੰਬਰ ਨਾ ਜੀ ਲਿਖੋ। ਕਹਿੰਦੇ ਕਿ ਮੈਂ ਕਹਿੰਦਾ ਜੀ ਤੁਸੀਂ ਫੋਨ ਬਾਹਲੇ ਕਰਦੇ ਹੋ, ਗੱਡੀ ਅਸੀਂ ਲੈਣੀ ਹੈ, ਕੋਈ ਗੱਲ ਨਹੀਂ। ਉਹਨੇ ਆ ਜਾਂਦੇ, ਉਹਨੂੰ ਅਸੀਂ ਭੇਜਤੀ, ਉਹਤੇ ਸਾਰੀ ਡਿਟੇਲ ਲੈ ਕੇ ਭੇਜਤੀ। ਤੇ ਉਹੀ ਗੱਲ ਹੈ, ਮੈਂ ਕਿਹਾ ਕਿਤੇ ਤੁਸੀਂ ਸਾਤੋਂ ਡਰਿਆ ਨਾ ਕਰਿਓ ਵੀ ਬਾਈ ਫੋਨ ਨਾ ਯਾਰ ਇੰਨਾ ਹੀ ਕਰਿਓ, ਹਨਾ।
ਆਪਾਂ ਇਹ ਗੱਲ ਕਹਾਂਗੇ ਵੀ ਜਿੰਨੇ ਮਰਜ਼ੀ ਕਰ ਲਿਓ, ਸਾਥੋਂ ਅੱਕ ਜਾਓਗੇ, ਅਸੀਂ ਬੈਕ ਕਾਲ, ਅਸੀਂ ਯਾਰ ਨੰਬਰ ਜਾਣ ਹੀ ਨਹੀਂ ਦੇਣਾ। A to Z ਡਿਟੇਲ ਲਿਖਾਂਗੇ, ਇੱਕ ਬੰਦੇ ਦੀ ਡਿਊਟੀ ਹੋਊਗੀ ਨੰਬਰ ਨੋਟ ਕਰੀ ਚੱਲ, ਫੋਰਵਰਡ ਕਰੀ ਚੱਲਾਂਗੇ ਸਾਰੇ ਨੰਬਰਾਂ ਤੇ, ਫੋਨ ਛੱਡਣਾ ਹੀ ਨਹੀਂ ਯਾਰ ਚੱਕੇ ਬਿਨਾਂ।
ਪੱਕੀ ਤੁਰੇ ਚੱਲੋ ਪੱਕੇ। ਹਾਂ ਹੂੰ ਡੈਰੀ ਲਾ ਕੇ। ਹੂੰ ਬਿਲਕੁਲ।
ਤੇ ਜੇ ਬੰਦੇ ਨੇ ਕਿਤੇ ਊਂ ਵੀ ਲਾ ਲਿਆ ਭੁਲੇਖੇ 'ਚ ਵੀ ਯਾਰ ਪੁੱਛਿਆ ਡਿਟੇਲ, ਉਹਦੇ ਮਗਰ ਪੈ ਜਾ ਕਰਾਂਗੇ ਵੀ ਲੈ ਜਾ ਟਰੈਕਟਰ ਦੇ ਕੇ ਹਟਾਂਗੇ ਯਾਰ, ਟਰੈਕਟਰ ਦੇ ਕੇ ਹਟਿਆ ਕਰਾਂਗੇ।
ਹਾਂ ਟਰੈਕਟਰ ਦੇ ਕੇ ਹਟਾਂਗੇ।
ਉਹਦੇ ਲਈ ਮਾਫੀ ਚਾਹੁੰਦੇ ਆ ਤੇ ਅੱਗੇ ਤੋਂ ਸੁਧਾਰ ਕਰਾਂਗੇ ਲਾਜ਼ਮੀ ਪੱਕਾ।
ਹੂੰ ਤੇ ਇਹ ਤੇ ਹੂੰ ਬਿਲਕੁਲ। ਇਹਦੀ ਫਿਰ ਕੀ ਹੈ ਜਿੰਨੇ ਨਿੱਕੇ ਦੀ।
ਇਹ ਤਾਂ ਯਾਰ ਕੁਛ ਉਹਦੇ ਆਖਣ ਨੂੰ ਆਪਾਂ ਪਹਿਲਾਂ ਵੀ ਦਿਖਾਤੇ ਇੱਧਰ, ਤੇ ਇਹਦਾ ਤਾਂ ਹਾਰ ਵਾਲਾ ਕੰਮ ਹੀ ਆ,
ਹੂੰ ਲਿਆਵਾਂਗੇ।
ਸਟਾਰਟਿੰਗ ਹਾਰ ਵਾਲਾ ਕੰਮ ਹੀ ਹੈ।
ਹੂੰ
ਤੇ ਇਹਦਾ ਯਾਰ ਕੁਛ ਸ਼ਬਦ ਹੀ ਨਹੀਂ ਬਚਦੇ ਕਹਿਣ ਨੂੰ, ਸਾਰਾ ਕੁਛ ਇਹਦਾ ਵੀ ਨਾਲ ਦਾ ਹੀ ਹੈ।
ਨਾਲ ਦੇ ਹੀ ਹੈ।
ਟਾਇਰ ਨਹੀਂ ਬਦਲਿਆ, ਕੋਈ ਕਿਤੇ ਕਲਮ ਨਹੀਂ ਲੱਗੀ, ਇਹ ਤਾਂ ਚੱਲੇ ਹੀ ਪੰਜ ਸੌ ਘੰਟਾ,
ਇਹਦਾ ਤਾਂ ਨਾ ਬੰਦੇ ਤੋਂ ਜ਼ੋਰ ਵੀ ਨਹੀਂ ਲੱਗਿਆ।
ਜ਼ੋਰ ਨਹੀਂ ਲੱਗਿਆ, ਤੈਨੂੰ ਤਾਂ ਪਤਾ ਸਾਰਾ, ਠੀਕ ਹੈ।
ਹਾਂ ਮੈਨੂੰ ਤਾਂ ਪਤਾ ਹੈ ਵੀ ਮੈਂ ਹੂੰ
ਤੇ ਬੀਮਾ ਇਹਦਾ ਫੁੱਲ ਹੈ, ਉਹ ਵੀ ਤੈਨੂੰ ਪਤਾ ਹੈ। ਤੇ ਜਿਹੜੇ ਬੰਦੇ ਨੇ ਲੈਣਾ ਹੈ, ਨਵਾਂ ਲੈਣ ਚੱਲਿਆ ਏਜੰਸੀ 'ਚ, ਉਹ ਭਾਈ ਤੇਰੀ ਸੋਚ ਹੈ, ਤੇ ਇੱਧਰ ਨੂੰ ਆ ਜਾਏਗਾ ਤਾਂ ਤੇਰਾ ਲੱਖ ਸਵਾ ਲੱਖ ਦਾ ਫਾਇਦਾ ਹੋ ਜਾਊ।
ਹੂੰ ਹੂੰ ਹਾਂ ਜੇ ਭਾਈ ਡੁੱਲਦੇ ਫਿਰਦੇ ਝੋਲੇ 'ਚ ਤੇ।
ਜੇ ਡੁੱਲਦੇ ਫਿਰਦੇ ਤਾਂ ਉੱਥੇ ਦੇ ਨਗਦ ਕਹੇ ਦਾ ਟਰੈਕਟਰ ਤੇ ਕੋਈ ਲੋਨ ਵੀ ਨਹੀਂ।
ਹੂੰ
ਅੱਛਾ ਲੋਨ ਕਰਾਉਣਾ ਹੈ ਤਾਂ ਵੀ ਥੋੜੇ ਰੁਪਈਆਂ ਦੀ ਲੋੜ ਪਊ ਇਹਦੇ 'ਚ,
ਅੱਛਾ ਮੰਨ ਲਾ ਲੋਨ ਇਹਨੂੰ ਢੱਕ ਲੂਗਾ।
ਢੱਕ ਦੂ ਆ ਇਹਦੇ 'ਚ ਤਾਂ ਥੋੜੇ ਜਿਹੇ ਚੋਂ ਲੱਗਣਗੇ।
ਹੂੰ ਹੂੰ
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਆਪਾਂ ਮੰਗਦੇ ਆ, ਇਹਦੇ ਤਿੰਨ ਸਵਾ ਤਿੰਨ ਲੱਖ ਰੁਪਏ ਲੋਨ ਵੀ ਹੋ ਜੂ।
ਹੂੰ
ਤਿੰਨ ਲੱਖ ਤਾਂ ਹੋ ਹੀ ਜਾਊ ਚੰਗੇ ਬੰਦੇ ਦਾ।
ਹੂੰ, ਚੰਗਾ ਹੋ ਜੂ।
ਜੇ ਕੋਈ ਮਾੜਾ ਸਿੱਬਲ ਹੋਇਆ ਤਾਂ ਕੋਈ ਦਸ ਵੀਹ ਹਜ਼ਾਰ ਘਟ ਜੂ।
ਘਟ ਜੂਗਾ।
ਠੀਕ ਹੈ, ਤੇ ਜੇ ਬਾਹਲਾ ਚੰਗਾ ਹੋਇਆ ਤਾਂ ਸਵਾ ਤਿੰਨ ਵੀ ਹੋ ਜੂ।
ਹੂੰ। ਸਵਾ ਤਿੰਨ ਵੀ ਹੋ ਜੂ।
ਤੇ ਫਿਰ ਰਹਿ ਕੀ ਗਿਆ ਮਗਰ?
ਹੂੰ।
ਉਹਦੇ ਆਖਣ ਨੂੰ ਬਸ ਕੱਲਾ ਫਾਈਲਾਂ ਦੇ ਖਰਚੇ ਰਹਿ ਜਾਣਗੇ ਤੇ ਥੋੜੇ ਜਿਹੇ ਰੁਪਏ ਨਾਲ ਆਪਾਂ ਸਾਰ ਲਾਂਗੇ।
ਪਹਿਲਾਂ ਦੇ ਖਰਚੇ ਰਹੇ
ਬਿਨਾਂ ਪੈਸਿਆਂ ਤੋਂ ਟਰੈਕਟਰ ਦੇਣ ਵਾਲੀ ਗੱਲ ਹੈ ਇਹਦੀ।
ਬਿਨਾਂ ਪੈਸਿਆਂ ਤੋਂ।
ਨਾਲ ਦੇ ਟਾਇਰ,
ਹੂੰ। ਤੇ
ਨਾਲ ਦਾ ਹੀ ਰੰਗ, ਪੰਜ ਸੌ ਤੇ ਕੁਛ ਘੰਟੇ ਚੱਲਿਆ।
ਨਾਲ ਦੀਆਂ ਪਰਚੀਆਂ
ਨਾਲ ਦੀਆਂ ਪਰਚੀਆਂ ਮਾਰ ਲਾ ਨਿਗਾ, ਆਹ ਪਈਆਂ ਉਵੇਂ ਪਈਆਂ, ਕੱਲੇ ਫਿਲਟਰ ਵਾਲੇ ਆਹ ਨਟ ਖੁੱਲਿਆ, ਕੱਲੇ ਸਰਵਿਸ ਹੋਈ ਇੱਕ
ਆ ਸੀ, ਆ ਦੇਖ। ਹਾਂ, ਨਾਲ ਦੀਆਂ ਪਰਚੀਆਂ। ਇਹਦਾ ਨਾ ਇੱਕ ਹੋਰ ਹੈ, ਇਹਦੀ ਸਰਵਿਸ ਰਿਕਾਰਡ ਵੀ ਏਜੰਸੀ ਦੀ ਹੈ।
ਇੱਕ ਸਰਵਿਸ ਹੋਈ ਇਹਦੀ। ਸਰਵਿਸ ਰਿਕਾਰਡ ਹੈ ਏਜੰਸੀ ਦਾ ਯਾਰ, ਬੰਦਿਆਂ ਨੇ ਸੰਭਾਲ ਕੇ ਕਿੰਨਾ ਰੱਖਿਆ ਟਰੈਕਟਰ।
ਹੂੰ। ਬਹੁਤ ਜ਼ਿਆਦੇ।
ਠੀਕ ਹੈ, ਤੇ ਸਿੰਗਲ ਹੈਂਡ ਡਰਾਈਵ ਹੈ, ਦੂਜਾ ਬੰਦਾ ਨਹੀਂ ਬੈਠਾ, ਆਪਾਂ ਹੀ ਬੈਠੇ ਆ ਇਹਦੇ ਤੇ, ਇੱਕ ਬੰਦੇ ਨਹੀਂ ਚਲਾਇਆ।
ਹੂੰ। ਸਿੰਗਲ ਹੈਂਡ, ਆਪੇ ਹੀ ਬੈਠੇ ਆ।
ਨਵੀਂ ਬੈਟਰੀ ਹੈ ਜਮਾਂ ਤਾਜੀ, ਮੈਂ ਪੱਟ ਕੇ ਮਾਰਦਾ, ਨਾਲੇ ਦੋ ਸਿਲੰਡਰ ਟਰੈਕਟਰ ਹੈ।
ਹੂੰ। ਹੱਥ ਨਹੀਂ ਰੱਖਣ ਦਿੰਦਾ ਤਾਂ। ਦੋ ਸਿਲੰਡਰ ਹੈ ਹਨਾ।
ਹਾਂ, ਦੱਸ ਦਿੰਨੇ ਆ ਵੀਰਾਂ ਨੂੰ ਵੀ ਦੋ ਸਿਲੰਡਰ ਹੈ, ਤਿੰਨ ਨਹੀਂ ਹੈਗਾ।
ਹੂੰ। ਦੋ ਸਿਲੰਡਰ ਹੈ। ਬਾਕੀ ਟਰੈਕਟਰ ਇਹ ਆਪਣੇ ਬੰਦੇ ਦੀ ਹੈ, ਆਪਣੇ ਕੰਨੀਓ ਜਿਵੇਂ ਮਰਜ਼ੀ ਦੋਨੇ ਹੱਥੀ ਕਿਵੇਂ ਮਰਜ਼ੀ ਗਾਰੰਟੀ ਲਓ, ਮੈਥੋਂ ਲੈ ਜਿਓ।
ਗਾਰੰਟੀ ਕਾਰਡ ਮੇਥੋਂ ਲੋੜ ਨਹੀਂ, ਢਿੱਲੋਂ ਤੋਂ ਲੈ ਜਾਓ ਪਰਵਾਹ ਕੇ।
ਹਾਂ, ਗਾਰੰਟੀ ਕਾਰਡ ਮੈਂ ਭਰ ਕੇ ਦਿਓ, ਸ਼ੱਕ ਹੀ ਨਹੀਂ ਬਈ ਇਸ ਚੀਜ਼ 'ਚ।
ਹਾਂ, ਇਹ ਗੱਲ ਇਹ ਚ ਕੋਈ ਦੋ ਰਾਏ ਨਹੀਂ ਹੈਗੀ। ਹਾਂ, ਇਹ ਜਾਂ ਤਾਂ ਜਿਹੜੇ ਬੰਦੇ ਨੇ ਟਰਾਲੀ ਤੇ ਚਲਾਉਣਾ ਹੈ ਉਹਦੇ ਵਾਸਤੇ ਵੀ ਸਹੀ ਹੈ, ਜਾਂ ਜਿਹੜੇ ਏਰੀਏ ਦੇ ਵਿੱਚ ਨਰਮਾ ਹੁੰਦਾ ਉਹਦੇ ਵਾਸਤੇ ਤਾਂ ਇਹ ਵਰਦਾਨ ਹੈ।
ਗਾਰੰਟੀ ਕਾਰਡ ਮੈਂ। ਹੂੰ। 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 ਵਰਦਾਨ ਹੈ।
ਜਿਹੜੇ ਵੱਡੇ ਪਿੰਡ ਹੈ, ਵੱਡੇ ਪਿੰਡਾਂ ਦੀਆਂ, ਜਿਵੇਂ ਹੁਣ ਇੱਧਰ ਹਨੂੰਮਾਨਗੜ੍ਹ ਜਾ ਵੜਾ ਸਾਈਡ, ਗੰਗਾਨਗਰ ਸਾਈਡ ਜਾ ਵੜਾ, ਨਰਮਾ ਏਰੀਆ, ਤੇ ਉੱਥੇ ਜਿਹੜੇ ਪਿੰਡ ਆ ਆਪਣੇ ਨਾਲੋਂ ਤਾਂ ਆਪਣੇ ਤਾਂ ਪਿੰਡ ਆਪ ਤਿੰਨ ਚਾਰ ਕਿਲੋਮੀਟਰ ਤੇ ਆ ਜਾਂਦਾ, ਉੱਥੇ ਦਸ ਕਿਲੋਮੀਟਰ ਤੋਂ ਘੱਟ ਪਿੰਡ ਹੈ ਨਹੀਂ।
ਹੂੰ। ਨਰਮੇ ਵਾਲਾ ਏਰੀਆ ਆ ਗਿਆ, ਹੈ ਨਹੀਂ ਗਾ ਬਈ।
ਤੇ ਉਹਨਾਂ ਪਿੰਡਾਂ ਦੀਆਂ ਜੂਹਾਂ ਕਿੱਡੀਆਂ ਕਿੱਡੀਆਂ ਲੰਮੀਆਂ, ਤੇ ਜਿਹੜੇ ਬੰਦੇ ਦਾ ਖੇਤ ਹੀ ਪੰਜ ਛੇ ਕਿਲੋਮੀਟਰ ਹੈਗਾ ਤੇ ਉਹਨੇ ਡੇਲੀ ਉੱਥੇ ਪੱਠੇ ਪੁੱਠੇ ਲੈਣ ਜਾਣਾ ਹੈ, ਨਰਮਾ ਚੁਗਣ ਜਾਣਾ ਹੈ, ਤੇ ਉਹਦੇ ਵਾਸਤੇ ਜੇ ਹੁਣ ਆਪਾਂ ਆਹ ਟਰੈਕਟਰ ਲੈ ਕੇ ਜਾ ਵੜੇ ਤੇ ਕਿੱਥੋਂ ਖਰਚਾ ਪੂਰਾ ਜੋ
ਮਕਾ ਮਕਾ ਗੱਲ ਉੱਥੇ ਜੇ ਮਾੜਾ ਮੋਟਰਸਾਈਕਲ ਤੇ ਚਾਹ ਲੈ ਕੇ ਜਾਵੇ, ਗਰਮੀਆਂ 'ਚ ਵੀ ਚਾਹ ਠਰ ਜਾਂਦੀ ਜਾਂਦੇ।
ਠਰ ਜਾਂਦੀ ਹੈ। ਤੇ ਜਿਹੜੇ ਬੰਦੇ ਨੇ ਡੇਲੀ ਬਈ ਖੇਤ ਲੈ ਕੇ ਜਾਣਾ ਹੈ, ਨਰਮੇ ਦੀ ਸੀਲਾ, ਹੁਣ ਨਵੇਂ ਮੁੰਡਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਨਰਮਾ ਸੀਲਰ ਨੂੰ ਕਿਹਨੂੰ ਕਹਿੰਦੇ, ਸੀਲਰ ਕੀ ਹੁੰਦੇ ਆ, ਤਰਪਾਲੀਆਂ ਕੀ ਹੁੰਦੀਆਂ, ਠੀਕ ਹੈ।
ਹਾਂ। ਹੂੰ। ਹੂੰ। ਕੀ ਹੁੰਦੇ ਆ। ਹੂੰ।
ਆਪਣੇ ਆਪਾਂ ਤਾਂ ਸਾਰਾ ਕੁਝ ਹੱਥੀਂ ਹੰਢਾਇਆ, ਨਾਲੇ ਕੋਈ ਬਾਹਲੀ ਉਮਰ ਨਹੀਂ, ਪਰ ਆਉਣ ਵਾਲਿਆਂ ਵਾਸਤੇ ਵਿਰਾਸਤ ਬਣਦੀ ਜਾਂਦੀ ਹੈ।
ਇਹ ਯਾਰ ਆਪਣੇ ਬੈਠੀ ਬਿਠਾਈ ਸੈੱਟ ਕਰਕੇ ਕਬੀਲਦਾਰੀ ਬਿਠਾ ਤੇ ਮੋਟਰਾਂ ਲੱਗ ਗਈਆਂ, ਪਾਣੀਆਂ ਦਾ ਪ੍ਰਬੰਧ ਹੋ ਗਿਆ, ਪਾਈਪ ਲਾਈਨਾਂ ਪੈ ਗਈਆਂ।
ਪਤਾ ਹੀ ਨਹੀਂ ਹੁਣ ਤੱਕ ਕਾਸੇ ਦਾ। ਅੱਗੇ ਪਤਾ ਹੁੰਦਾ ਸੀ ਪਾਣੀ ਦੀ ਵਾਰੀ ਹੁੰਦੀ, ਅੱਠ ਦਿਨ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ, ਤੇ ਸੱਤ ਸੱਤ ਜਾਣੇ ਹੁੰਦੇ ਵੀ ਕਿਤੇ ਖੱਡ ਨਾ ਨਿਕਲ ਜੇ,
ਹੂੰ। ਹੂੰ। ਤੇ ਹੁਣ ਸਾਡੇ ਪਿੰਡ ਵਾਲੇ ਕੱਲ ਲਿਖ ਕੇ ਦੇ ਆਏ ਆ ਕਿ ਸਾਨੂੰ ਲੋੜ ਹੀ ਨਹੀਂ ਹਜੇ ਪੰਦਰਾਂ ਫਰਵਰੀ ਤੱਕ
ਅੰਦਰ ਪੈ ਕੇ ਲਾਉਂਦੇ ਆ। ਹਾਂ, ਤੇ ਉਹਨਾਂ ਬੰਦਿਆਂ ਵਾਸਤੇ ਢਿੱਲੋਂ ਹੈ ਨਾ ਵਰਦਾਨ ਹੈ।
ਹੈ। ਹੂੰ।
ਜਿਹੜਾ ਨਰਮਾ ਏਰੀਆ, ਨਰਮੇ ਦੇ ਸੀਲਰ ਮਾਰੂ ਡੇਲੀ ਜਾਣਾ ਹੈ, ਨਰਮੇ ਦੇ ਵਿੱਚ ਕੱਖ ਮਾਰਨੇ, ਲੇਬਰ ਲੈ ਕੇ ਜਾਣਾ ਡੇਲੀ, ਨਰਮਾ ਚੁਗਣਾ ਤਾਂ ਡੇਲੀ, ਸਪਰੇਅ ਕਰਨੀ ਹੈ ਨਰਮੇ ਤੇ, ਪੰਜ ਪੰਜ ਕਿਲੋਮੀਟਰ ਖੇਤ ਹੈ ਉੱਥੇ ਬਾਈ ਫੋਰ ਵੀਲ ਡਰਾਈਵ ਜਾਂ ਵੱਡੇ ਟਰੈਕਟਰ ਪਾਰ ਕਿਵੇਂ ਪਾਉਣਗੇ ਉੱਥੇ?
ਵਰਦਾਨ ਹੀ ਹੈ। ਹੂੰ। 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 ਨਹੀਂ ਪਾਉਂਦੇ, ਇਹ ਕਰੂਗਾ।
ਇਹ ਕੰਮ ਕਰੂਗਾ। ਆਪਾਂ ਨੂੰ ਤਾਂ ਸਰਕਾਰਾਂ ਲੈ ਕੇ ਬਹਿ ਗਈਆਂ, ਜੇ ਨਰਮਾ ਹੁਣ ਹਟਿਆ ਤਾਂ ਆਪਣੇ ਤਾਂ ਵੱਡੇ ਇੰਪਲੀਮੈਂਟਾਂ ਦੀ ਲੋੜ ਪਈ। ਨਰਮਾ ਹੋਈ ਆਪਾਂ ਝੋਨੇ ਮਗਰ ਕੀ ਲੈਣ ਜਾਣਾ ਯਾਰ,
ਹੂੰ। ਨਰਮਾ ਸੁੱਕੀ ਜੀ ਖੇਤੀ ਸੀਗੀ, ਪੈਰ ਰਾਤ ਵੀ ਨਹੀਂ ਝਾਕਣੀ ਪੈਂਦੀ ਸੀ।
ਨਜ਼ਾਰਾ ਪੈਰ ਹੀ ਨਹੀਂ ਲਪੇਟਣੇ ਪੈਂਦੇ, ਦਿਨ ਦਿਨ ਦੀ ਖੇਤੀ ਸੀ, ਰਾਤ ਵੀ ਨਹੀਂ ਚੱਕਣੀ ਪੈਂਦੀ ਸੀ। ਹੁਣ ਇਹਦੇ ਚ ਰਾਤ ਦਿਨ ਇੱਕ ਹੋ ਜਾਂਦਾ ਇਹ ਚ ਤਾਂ
ਇਹ ਚ ਇਹਦਾ ਪਹਿਲੇ ਚਾਲੀ ਪੰਤਾਲੀ ਦਿਨ ਤਾਂ ਧੂੰਆਂ ਕੱਢ ਦਿੰਦਾ ਬੰਦੇ ਦਾ, ਧੂੰਆਂ ਕੱਢ ਦਿੰਦਾ।
ਧੂੰਆਂ ਕੱਢ ਦਿੰਦਾ ਹੈਗਾ। ਤੇ ਉਹਦੇ ਵਾਸਤੇ ਬਈ ਇਹ ਵਰਦਾਨ ਹੈ।
ਹੂੰ।
ਤੇ ਲੈ ਜਾਓ ਜੇ ਕਿਸੇ ਨੇ ਲੋਨ ਕਰਾਉਣਾ ਹੈ।
ਕਿੰਨੇ ਦਾ ਹੋ ਜੂ ਫਿਰ ਇਹ ਪੈਂਹਠ ਤੋਂ?
ਤਿੰਨ ਪੰਤਾਲੀ ਦਾ ਦੇ ਦਾਂਗੇ ਢਿੱਲੋਂ।
ਤਿੰਨ ਪੰਤਾਲੀ ਦਾ।
ਹਾਂ।
ਜੈ।
ਬਹੁਤ ਹੈ।
ਵਾਧੂ।
ਐਵੇਂ ਆਪਾਂ ਇਹਦੇ ਚਾਰ ਲਿਖ ਲਗੇ, ਫੇਰ ਸਾਢੇ ਤਿੰਨ ਤੇ ਆ ਜਾਈਏ, ਉਹ ਤਾਂ ਆਪਣੀ ਗੱਲ ਹੈ ਹੀ ਨਹੀਂ, ਸਵਾਦ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ ਇਹ ਸਵਾਦ ਵਾਲੀ ਗੱਲ ਨੀ। ਅੱਛਾ, ਅੱਗੇ।
ਆਹ ਖੜਾ ਇੱਕ ਲੀਲਾ ਘੋੜਾ, ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਦਾ ਟਰੈਕਟਰ ਹੈ, ਅੱਸੀ ਪਚਾਸੀ ਪੈਸੇ ਟਾਇਰ ਹੈ ਟਰੈਕਟਰ ਦੇ, ਪੰਜਾਬ ਦਾ ਨੰਬਰ ਹੈ ਤੇ ਚੰਗਾ ਟਰੈਕਟਰ ਹੈ, ਵਧੀਆ ਟਰੈਕਟਰ ਹੈ।
ਅੱਛਾ। ਹੂੰ ਅੱਛਾ। ਅੱਛਾ। ਹੂੰ ਹੂੰ ਅੱਛਾ, ਵਧੀਆ ਟਰੈਕਟਰ ਹੈ ਇਹ ਵੀ।
ਜੇ ਬਹੁਤ ਬੰਦੇ ਸ਼ੌਕੀਨ ਹੈ ਨੀਲੀ ਪੇਟੀ ਵਾਲੇ, ਨੀਲੀ ਪੇਟੀ ਵਾਲਾ ਨਿਉ ਇਹਨੇ ਧਰੀ ਸੀਗੀ।
ਅੱਛਾ। ਹੂੰ ਨੀਲੀ ਪੇਟੀ ਵਾਲੇ ਦੇ ਚੌਰਸ ਮਗਰਾੜਾ। ਹੂੰ ਛੱਤੀ ਤੀਹ।
ਉਦੋਂ ਪਹਿਲਾਂ ਫੀਏਟ ਦੇ ਰੂਪ ਚ ਆਉਂਦੇ ਹੁੰਦੇ ਸੀ ਆਪਣੇ ਦੇਸ਼ 'ਚ ਇਹ, ਜਿਹੜੇ ਯੂਨੀਵਰਸਲ ਟਰੈਕਟਰ ਜੇ ਕਿੰਨਾ ਵੀਰਾਂ ਨੇ ਦੇਖਿਆ, ਉਦੋਂ ਉਹਦੇ ਨਾਲ ਟਾਈ ਅਪ ਸੀ।
ਅੱਛਾ। ਹੂੰ
ਉਦੋਂ ਬਾਅਦ ਫਿਰ ਇਹ ਇਹਨਾਂ ਨੇ ਪੈਰ ਧਰਿਆ ਹੈਗਾ ਆਪਣੇ ਪੰਜਾਬ 'ਚ ਆ ਕੇ।
ਅੱਛਾ।
ਹੈਂ ਉੱਤੋਂ ਹੁਣ ਇਸ ਟਾਈਮ ਛੱਤੀ ਨਿਊ ਹਾਲੈਂਡ ਇਸ ਟਾਈਮ ਮੈਂ ਤਾਂ ਸਾਰਿਆਂ ਦਾ ਟੌਪ ਕਹੂੰਗਾ, ਮੈਨੂੰ ਕਹਿਣ 'ਚ ਕੋਈ ਦਿੱਕਤ ਨਹੀਂ।
ਜੜ ਲਾਉਣ ਵਾਲੀ ਛੱਤੀ ਤੀਹ ਦੀ ਇਹ ਹੈ। ਅੱਛਾ।
ਐਗਰੀਕਲਚਰ ਦੇ ਮਾਮਲੇ 'ਚ ਸਾਰੇ ਟਰੈਕਟਰ ਚੰਗੇ, ਆਪਾਂ ਕਿਸੇ ਨੂੰ ਨਿੰਦੇ, ਪਰ ਜਿਹੜਾ ਹਾਲੈਂਡ ਆ ਨਾ, ਹਾਲੈਂਡ ਦਾ ਪੱਲਾ ਨਹੀਂ ਕੋਈ ਫੜਦਾ।
ਹੂੰ ਹੂੰ ਤੇਰੀ ਤੇ ਸਾਡੇ ਵਾਲੀ ਤੇ ਮੇਰੇ ਵਾਲੇ ਭਾਈ ਦੀ ਇੱਕ ਹਿੰਡੀ, ਉਹ ਵੀ ਕਹੂ ਛੱਤੀ ਤੀਹ ਛੱਤੀ ਤੀਹ ਹੈ।
ਛੱਤੀ ਦੀ ਛੱਤੀ ਦੀ ਪਹਿਲੀ ਗੱਲ ਤਾਂ ਇਹ ਆ ਵੀ ਅੱਸੀ ਨੱਬੇ ਪਰਸੈਂਟ ਕਮਰਸ਼ੀਅਲ 'ਚ ਚੱਲਦਾ ਹੀ ਨਹੀਂ,
ਹੂੰ
ਲੈਣ ਵੇਲੇ ਚੀਕ ਨਿਕਲ ਜਾਂਦੀ ਹੈ, ਦੂਜਿਆਂ ਨਾਲੋਂ ਡੂਢ ਲੱਖ ਮਹਿੰਗਾ ਹੈ।
ਹੂੰ
ਤੇ ਫਿਰ ਇਹਦੇ 'ਚ ਬਾਈ ਫੀਚਰ ਹੀ ਇਹੋ ਜਿਹੇ ਬਣਾਏ ਆ ਕੰਪਨੀ ਨੇ, ਡਿਜ਼ਾਈਨ ਹੀ ਇਹੋ ਜਿਹਾ ਕੀਤਾ ਇਹਦਾ, ਇਹਨੂੰ ਹੁੰਦਾ ਹੀ ਕੁਛ ਨਹੀਂ।
ਹੁੰਦਾ ਹੀ।
ਸਹੀ ਟਾਈਮ ਤੇ ਤੁਸੀਂ ਤੇਲ ਪਾਣੀ ਬਦਲੀ ਚੱਲਿਓ, ਸਾਰੀ ਉਮਰ ਨਹੀਂ ਮਰਦਾ ਇਹ।
ਹੂੰ ਬਿਲਕੁਲ
ਬੰਦੇ ਦੀਆਂ ਦੋ ਬੰਦੇ ਦੀ ਆਪਦੀ ਉਮਰ ਤਾਂ ਟੱਪ ਜਾਂਦੀ ਹੈ, ਨਟ ਨੂੰ ਚਾਬੀ ਨਹੀਂ ਲਾਉਣੀ ਪੈਂਦੀ।
ਟੱਪ ਜਾਂਦੀ ਹੈ।
ਇਹਦੀ ਮੈਂ ਐਗਜ਼ਾਮਪਲ ਦੇ ਸਕਦਾ, ਸਾਡੇ ਨਾਲ ਪਿੰਡ ਗਵਾਂਢ ਹੈ, ਨਵਾਂ ਕਢਾਇਆ ਸੀ ਨੜਿਨਵੇਂ ਚ, ਪੰਜਾਹ ਕਿੱਲੇ ਪੈਲੀ, ਹਜੇ ਤੱਕ ਬਾਈ ਜੀ ਇਕੱਲੇ ਸਰਵਿਸ ਤੋਂ ਬਿਨਾਂ ਕੁਝ ਵੀ ਨਹੀਂ ਹੋਇਆ ਟਰੈਕਟਰ।
ਨੜਿਨਵੇਂ, ਪੱਚੀ ਸਾਲ ਹੋ ਗਏ।
ਆ ਜਾਓ, ਛੱਤੀ ਤੀਹ ਨੰਬਰ ਆ ਟਰੈਕਟਰ ਦਾ, ਦਿਖਾ ਵੀ ਦੇਊਂਗਾ।
ਕਮਾਲ।
ਕਿਸੇ ਜੇ ਲੱਗਾ ਕਿਤੇ ਟਾਈਮ ਆਇਆ ਪਿੰਡ ਆ, ਤੈਨੂੰ ਮੈਂ ਵੀਡੀਓ ਵੀ ਕਰਾ ਕੇ ਲਿਆਉਂਗਾ।
ਕਰਾ ਕਰਾਂਗੇ ਫਿਰ, ਜਲਦੀ ਮਾਰਾਂਗੇ।
ਹਾਂ ਹਾਂ, ਇਹ ਵੀ ਗੱਲ ਹੈ।
ਤੇ ਇਹ ਕਿੰਨੇ ਕੁ ਦਾ ਹੋ ਜੂ ਫਿਰ?
ਦੇ ਦਿਆਂਗੇ ਯਾਰ ਪੈਂਹਠ ਹਜ਼ਾਰ ਦਾ, ਸੱਠ ਹਜ਼ਾਰ ਦਾ ਦੇ ਦਾਂਗੇ, ਦੋ ਲੱਖ ਤੇ ਸੱਠ ਹਜ਼ਾਰ, ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ। ਨੰਬਰ ਭਰਾ ਦਾ ਵੀਡੀਓ 'ਚ ਹੈ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ।